ਰਘਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਜਿਹੜੀ ਕਾਰਵਾਈ ਹੈ, ਤੁਹਾਡਾ ਕੀ ਕੁਝ ਬਰਾਮਦ ਕੀਤਾ ਹੈ, ਕਿੰਨੇ ਜਿਹੜੇ ਮੁਲਜ਼ਮ ਕਾਬੂ ਕੀਤੇ ਨੇਗੇ ਔਰ ਸਾਰੀ ਜਾਣਕਾਰੀ ਦਿਓ।
ਇਹ ਕੱਲ੍ਹ ਅਸੀਂ ਗਸ਼ਤ ਦੇ ਸੰਬੰਧ ਦੇ ਵਿੱਚ ਬੱਸ ਸਟੈਂਡ ਦਿੜਬਾ ਮੌਜੂਦ ਸੀਗੇ, ਤਾਂ ਉੱਥੇ ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਦੋ ਵਿਅਕਤੀ ਉਮੇਸ਼ ਅਤੇ ਇੱਕ ਅਸ਼ੋਕ ਕੁਮਾਰ ਜੀ, ਜੋ ਕਿ MP ਦੇ ਵਿੱਚ ਟਰੱਕ ਡਰਾਈਵਰ ਨੇ ਅਤੇ ਆਪਣੇ ਟਰੱਕ ਕੈਂਟਰ ਦੇ ਵਿੱਚ ਅਫੀਮ ਵੀ ਲੋਡ ਕਰਕੇ ਲੈ ਕੇ ਆ ਰਹੇ ਨੇ, ਜੋ ਕਿ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ 'ਤੇ ਵੇਚਦੇ ਨੇ ਇਹ। ਤਾਂ ਅਸੀਂ ਉਸ ਦੇ ਬਿਹਾਫ 'ਤੇ ਕਾਕੂ ਵਾਲਾ ਪਿਕਟ ਪਰ ਨਾਕਾਬੰਦੀ ਕੀਤੀ, ਤਾਂ ਸਾਨੂੰ ਵਕਤ ਕਰੀਬ 4 ਵਜੇ ਦੇ ਕਰੀਬ ਉੱਥੋਂ ਇੱਕ ਕੈਂਟਰ ਕੰਟੇਨਰ ਟਰੱਕ ਆਉਂਦਾ ਦਿਖਾਈ ਦਿੱਤਾ, ਜਿਸ ਦੀ ਅਸੀਂ ਚੈਕਿੰਗ ਕੀਤੀ। ਚੈਕਿੰਗ ਦੌਰਾਨ ਸਾਨੂੰ ਇਸ ਕੈਂਟਰ ਦੇ ਵਿੱਚੋਂ 6 ਕਿਲੋ ਅਫੀਮ ਬਰਾਮਦ ਹੋਈ ਹੈ। ਮਾਨਯੋਗ SSP ਸਾਹਿਬ ਸ੍ਰੀ ਸਰਤਾਜ ਚਹਿਲ ਅਤੇ ਮਾਨਯੋਗ DSP ਸਾਹਿਬ ਸ੍ਰੀ ਪ੍ਰਿਥਵੀ ਚਹਿਲ ਜੀ ਦੀ ਹਦਾਇਤਾਂ ਮੁਤਾਬਕ ਅਸੀਂ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਇਹ ਕੰਮ ਨਹੀਂ ਕਰਨ ਦੇਵਾਂਗੇ।
ਇਹ ਟਰੱਕ ਦੇ ਵਿੱਚ ਕੀ ਕੁਝ ਮਾਲ ਸੀਗਾ ਜੀ, ਹੋਰ ਇਹ ਕਿੱਥੇ ਜਾ ਰਹੇ ਸੀ?
ਇਹ ਸਰ ਇੰਦੌਰ ਤੋਂ ਆਏ ਸੀਗੇ ਅਤੇ ਇਹਦੇ ਵਿੱਚ ਛਿਲਕੇ ਦਾ ਜਿਹੜਾ ਛਿਲਕਾ ਹੈ ਜੀ ਛੋਲਿਆਂ ਦਾ, ਉਹ ਲੋਡ ਹੈ ਅਤੇ ਇਹ ਲੁਧਿਆਣਾ ਜਾ ਰਹੇ ਸੀਗੇ ਅਤੇ ਉੱਥੇ ਇਹਨਾਂ ਦੇ ਦੱਸਣ ਮੁਤਾਬਕ ਵੀ ਜਿਹੜੇ ਟਰਾਂਸਪੋਰਟ ਦੇ ਵਿੱਚ ਡਰਾਈਵਰ ਨੇ, ਉਹਨਾਂ ਨੂੰ ਅਸੀਂ ਸਸਤੇ ਭਾਅ 'ਤੇ ਖਰੀਦ ਕੇ ਅਸੀਂ ਮਹਿੰਗੇ ਭਾਅ 'ਤੇ ਵੇਚਦੇ ਹਾਂ। ਅਸੀਂ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ ਅਤੇ ਬਾਅਦ ਦੇ ਵਿੱਚ ਜੋ ਵੀ ਸਾਹਮਣੇ ਤਫਤੀਸ਼ ਆਏਗੀ, ਅਸੀਂ ਫਿਰ ਉਹ।
ਕੋਈ ਇਹਨਾਂ ਕੋਲੋਂ ਕਿਸੇ ਤਰ੍ਹਾਂ ਦਾ ਕੋਈ ਮਾਰੂ ਹਥਿਆਰ ਜਾਂ ਕੋਈ ਅਸਲਾ ਵਗੈਰਾ ਵੀ ਮਿਲਿਆ ਜੀ, ਜਾਂ ਫਿਰ ਇਕੱਲਾ ਜਿਹੜਾ ਇਹ ਨਸ਼ਾ ਹੀ ਮਿਲਿਆ?
ਨਹੀਂ ਸਰ, ਇਹਨਾਂ ਤੋਂ ਕੋਈ ਹਥਿਆਰ ਵਗੈਰਾ ਨਹੀਂ ਮਿਲਿਆ ਹੈਗਾ। ਇਹਨਾਂ ਤੋਂ ਸਿਰਫ ਇਹ 6 ਕਿਲੋ ਅਫੀਮ ਹੀ ਬਰਾਮਦ ਹੋਈ ਹੈ। ਬਾਕੀ ਅਸੀਂ ਇਹਨਾਂ ਦੇ ਸਾਬਕਾ ਹਾਲਾਤ ਵੀ ਦੇਖਦੇ ਹਾਂ, ਇਹਨਾਂ ਦਾ ਅਸੀਂ ਸ਼ਨਾਖਤ ਸਰਟੀਫਿਕੇਟ ਮੰਗਾਵਾਂਗੇ, ਜੋ ਵੀ ਫਿਰ ਕਾਰਵਾਈ ਹੋਊਗੀ ਫਿਰ ਅਮਲ ਇਹਨਾਂ ਦੇ ਖਿਲਾਫ ਕੋਈ ਨਹੀਂ ਜੀ, ਇਹ ਪੜਤਾਲ ਕਰ ਰਹੇ ਹਾਂ ਸਭ ਦੀ।
ਰਿਮਾਂਡ ਲਿੱਤਾ ਜਾਏਗਾ ਜੀ?
ਅੱਜ ਅਸੀਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ।